ਟੀਵੀ ਨਾਲ ਜੁੜੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡਾ ਆਪਣਾ ਮਨਦੀਪ ਸਿੰਘ। ਤੇਈ ਤਰੀਕ ਜੋ ਕਿ ਨਤੀਜਿਆਂ ਦਾ ਦਿਨ, ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਜੀ ਆਮ ਆਦਮੀ ਪਾਰਟੀ ਦਫ਼ਤਰ ਦੇ ਵਿੱਚ, ਜਿੱਥੇ ਕਿ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਜੋ ਕਿ ਕਾਰਜਕਰਤਾ ਨੇ ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲਦਾ ਤੇ ਕਾਰਜਕਰਤਾ ਨਾਲ ਗੱਲਬਾਤ ਵੀ ਕਰਦੇ ਆ। ਦੇਖ ਸਕਦੇ ਆ ਕਿ ਜਿੱਥੇ ਅੱਠ ਰਾਊਂਡਾਂ ਦੀ ਗਿਣਤੀ ਹੋ ਚੁੱਕੀ ਹੈ ਤੇ ਅਰੋੜਾ ਜੀ ਲੀਡ ਤੇ ਨੇ। ਹਾਂਜੀ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਲੀਡ ਪਹਿਲੇ ਰਾਊਂਡ ਤੋਂ ਬਰਕਰਾਰ ਹੈ ਜੀ?
ਦੇਖੋ ਜੀ, ਪੈਂਤੀ ਸੌ ਇਕਾਹਠ ਦੀ ਲੀਡ ਤੇ ਚੱਲ ਰਹੇ, ਐਲਾਨ ਹੋਣਾ ਬਾਕੀ ਹੈ, ਜਿੱਤ ਹੋ ਚੁੱਕੀ ਹੈ, ਖੁਸ਼ੀਆਂ ਮਨਾਈਆਂ ਜਾ ਚੁੱਕੀਆਂ, ਖੁਸ਼ੀਆਂ ਮਨਾਈਆਂ ਜਾ ਚੁੱਕੀਆਂ।
ਹਾਂਜੀ,
ਹੁਣ ਆਪਣੇ ਵਾਰਡ ਦੀ ਜਿਹੜੀ ਆਪਣੇ ਵੈਸਟ ਦੀ ਆ ਤਰੱਕੀ ਹੋਰ ਤੇਜ਼ੀ ਨਾਲ ਹੋਏਗੀ ਤੇ ਪੂਰੇ ਜ਼ੋਰ ਸ਼ੋਰ ਨਾਲ ਹੋਏਗੀ। ਤੇ
ਤੇ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਤਕਰੀਬਨ ਅੱਠ ਰਾਊਂਡ ਖੁੱਲ ਚੁੱਕੇ ਨੇ ਜੀ, ਪੈਂਤੀ ਛੱਤੀ ਸੌ ਦੀ ਲੀਡ ਹੈ। ਇਹ ਲੀਡ ਬਰਕਰਾਰ ਰਹਿਣ ਵਾਲੀ ਹੈ ਕਿ ਕਿਤੇ ਨਾ ਕਿਤੇ ਦੂਜੀ ਪਾਰਟੀ ਵੀ ਹੈਵੀ ਹੋ ਸਕਦੀ ਹੈ ਜੀ?
ਨਹੀਂ, ਜਿਹੜੇ ਹੱਲੇ ਮਸ਼ੀਨਾਂ ਖੋਲ੍ਹਣੀਆਂ ਹੱਲੇ ਉਹਦੇ ਵਿੱਚ ਸਾਡਾ ਵੋਟ ਬੈਂਕ ਬਿਲਕੁਲ ਹੰਡਰਡ ਪਰਸੈਂਟ ਹੋਰ ਵਧੇਗਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਲੀਡ ਹੋਰ ਵਧੇਗੀ, ਆਪਣੀ ਜਿੱਤ ਹੋਰ ਜ਼ਿਆਦਾ ਗੂੜੀ ਹੋਏਗੀ ਹੱਲੇ।
ਠੀਕ ਹੈ। ਦੇਖਦੇ ਹੋ ਤੁਸੀਂ ਪਹਿਲੇ ਰਾਊਂਡ ਤੋਂ ਹੀ ਲੀਡ ਬਰਕਰਾਰ ਹੈ ਜੀ?
ਭਾਜੀ, ਪਹਿਲੇ ਤੋਂ ਹੋਵੇ ਚਾਹੇ ਚੌਦ੍ਹਵੇਂ ਤੋਂ, ਜਿੱਤਣੀ ਆਮ ਆਦਮੀ ਪਾਰਟੀ ਹੈ।
ਹਾਂਜੀ,
ਇੱਕ ਨੰਬਰ ਸਾਡਾ ਬਟਨ ਸੀ ਤੇ ਇੱਕ ਨੰਬਰ ਦਬਾਇਆ ਤੇ ਇੱਕ ਨੰਬਰ 'ਚ ਜਿੱਤਾਂਗੇ।
ਠੀਕ ਹੈ ਜੀ।
ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੇਗੀ, ਜਿਹੜੀ ਤੁਸੀਂ ਆਪ ਸਾਰਾ ਕੁਝ ਵੇਖਦੇ ਆ ਰਹੇ ਹੋ। ਸਾਰੀਆਂ ਪਾਰਟੀਆਂ ਕਹਿੰਦੀਆਂ ਸੀ ਜਿਹੜੀ ਪੱਛਮੀ ਚੋਣ ਹੈ ਇੱਥੋਂ ਸਾਰਾ ਕੁਝ ਸਰਕਲ ਪੈਦਾ ਹੋਣਾ ਹੈ ਕਿ ਕਿਹਦੀ ਸਰਕਾਰ ਦੋ ਹਜ਼ਾਰ ਸਤਾਈ 'ਚ ਆਏਗੀ।
ਠੀਕ ਹੈ ਜੀ।
ਤੁਸੀਂ ਇਲੈਕਸ਼ਨ ਦੇ ਨਾਲ ਨਾਲ ਰਹੇ ਹੋ।
ਹਾਂਜੀ।
ਤੁਸੀਂ ਅੱਜ ਤੱਕ ਪੱਛਮੀ ਜ਼ਮੀਨੀ ਚੋਣ ਹੋਈ ਹੈ, ਜ਼ਮੀਨੀ ਚੋਣ ਦੇ ਵੀ ਧੱਕੇ ਹੁੰਦੇ ਆਏ ਹੈ। ਇਸ ਜ਼ਮੀਨੀ ਚੋਣ ਦੇ ਵਿੱਚ ਤੁਸੀਂ ਕੋਈ ਧੱਕਾ ਵੇਖਿਆ?
ਠੀਕ ਹੈ ਜੀ।
ਇੱਕ ਪੁਆਇੰਟ ਧੱਕਾ ਵੇਖਿਆ? ਬੜੇ ਪਿਆਰ ਦੇ ਨਾਲ ਵੋਟਾਂ ਪਈਆਂ, ਤਾਂ ਅਸੀਂ ਇੰਨੇ ਪਿਆਰ ਨਾਲ ਜੇ ਵੋਟਾਂ ਪਈਆਂ, ਜੇ ਉਹਦੇ ਧੱਕਾ ਨਹੀਂ ਹੋਇਆ, ਕੁਝ ਨਹੀਂ ਹੋਇਆ, ਸਾਰਾ ਕੁਝ ਨਹੀਂ ਹੋਇਆ, ਇਹ ਤੋਂ ਵੱਡੀ ਤੁਸੀਂ ਜਿੱਤ ਕੀ ਸਮਝ ਸਕਦੇ ਹੋ? ਇੰਨੇ ਪਿਆਰ ਦੇ ਨਾਲ, ਇੰਨੇ ਉਹਦੇ ਨਾਲ ਜੇ ਵੋਟਾਂ ਪੈ ਗਈਆਂ ਤੇ ਜਿੱਤ ਹੋ ਗਈ, ਹੋਰ ਕੀ ਚਾਹੀਦਾ? ਉੱਪਰ ਵਾਲੇ ਦਾ ਸ਼ੁਕਰਾਨਾ ਕਰਦੇ ਹਾਂ।
ਤਕਰੀਬਨ ਅੱਠ ਰਾਊਂਡ ਖੁੱਲ ਚੁੱਕੇ ਨੇ ਤੇ ਤਕਰੀਬਨ ਪੈਂਤੀ ਛੱਤੀ ਸੌ ਦੀ ਲੀਡ ਹੈ ਤੇ ਆ ਲੀਡ ਹੋਰ ਅੱਗੇ ਵਧਣ ਵਾਲੀ ਹੈ ਜੀ?
ਭਾਜੀ, ਸੱਤ ਹਜ਼ਾਰ ਤੋਂ ਉੱਪਰ ਲੀਡ ਜਾਏਗੀ।
ਠੀਕ ਹੈ ਜੀ।
ਸੱਤ ਹਜ਼ਾਰ ਪਲੱਸ ਲੀਡ ਜਾਵਾਂਗੇ, ਆਪ ਹੋ ਕੇ ਆਵਾਂਗੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਠੋਕ ਵਜਾ ਕੇ ਬਣਾਵਾਂਗੇ।
ਠੀਕ ਹੈ ਜੀ। ਵੀ ਟੀਵੀ ਨਾਲ ਜੁੜੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡਾ ਆਪਣਾ ਮਨਦੀਪ ਸਿੰਘ। ਤੇਈ ਤਰੀਕ ਜੋ ਕਿ ਨਤੀਜਿਆਂ ਦਾ ਦਿਨ, ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਜੀ ਆਮ ਆਦਮੀ ਪਾਰਟੀ ਦਫ਼ਤਰ ਦੇ ਵਿੱਚ, ਜਿੱਥੇ ਕਿ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਜੋ ਕਿ ਕਾਰਜਕਰਤਾ ਨੇ ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲਦਾ ਤੇ ਕਾਰਜਕਰਤਾ ਨਾਲ ਗੱਲਬਾਤ ਵੀ ਕਰਦੇ ਆ। ਦੇਖ ਸਕਦੇ ਆ ਕਿ ਜਿੱਥੇ ਅੱਠ ਰਾਊਂਡਾਂ ਦੀ ਗਿਣਤੀ ਹੋ ਚੁੱਕੀ ਹੈ ਤੇ ਅਰੋੜਾ ਜੀ ਲੀਡ ਤੇ ਨੇ। ਹਾਂਜੀ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਲੀਡ ਪਹਿਲੇ ਰਾਊਂਡ ਤੋਂ ਬਰਕਰਾਰ ਹੈ ਜੀ?
ਦੇਖੋ ਜੀ, ਪੈਂਤੀ ਸੌ ਇਕਾਹਠ ਦੀ ਲੀਡ ਤੇ ਚੱਲ ਰਹੇ, ਐਲਾਨ ਹੋਣਾ ਬਾਕੀ ਹੈ, ਜਿੱਤ ਹੋ ਚੁੱਕੀ ਹੈ, ਖੁਸ਼ੀਆਂ ਮਨਾਈਆਂ ਜਾ ਚੁੱਕੀਆਂ, ਖੁਸ਼ੀਆਂ ਮਨਾਈਆਂ ਜਾ ਚੁੱਕੀਆਂ।
ਹਾਂਜੀ,
ਹੁਣ ਆਪਣੇ ਵਾਰਡ ਦੀ ਜਿਹੜੀ ਆਪਣੇ ਵੈਸਟ ਦੀ ਆ ਤਰੱਕੀ ਹੋਰ ਤੇਜ਼ੀ ਨਾਲ ਹੋਏਗੀ ਤੇ ਪੂਰੇ ਜ਼ੋਰ ਸ਼ੋਰ ਨਾਲ ਹੋਏਗੀ। ਤੇ
ਤੇ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਤਕਰੀਬਨ ਅੱਠ ਰਾਊਂਡ ਖੁੱਲ ਚੁੱਕੇ ਨੇ ਜੀ, ਪੈਂਤੀ ਛੱਤੀ ਸੌ ਦੀ ਲੀਡ ਹੈ। ਇਹ ਲੀਡ ਬਰਕਰਾਰ ਰਹਿਣ ਵਾਲੀ ਹੈ ਕਿ ਕਿਤੇ ਨਾ ਕਿਤੇ ਦੂਜੀ ਪਾਰਟੀ ਵੀ ਹੈਵੀ ਹੋ ਸਕਦੀ ਹੈ ਜੀ?
ਨਹੀਂ, ਜਿਹੜੇ ਹੱਲੇ ਮਸ਼ੀਨਾਂ ਖੋਲ੍ਹਣੀਆਂ ਹਲੇ, ਉਹਦੇ ਵਿੱਚ ਸਾਡਾ ਵੋਟ ਬੈਂਕ ਬਿਲਕੁਲ ਹੰਡਰਡ ਪਰਸੈਂਟ ਹੋਰ ਵਧੇਗਾ ਤੇ ਉਸ ਤੋਂ ਬਾਅਦ ਲੀਡ ਹੋਰ ਵਧੇਗੀ, ਆਪਣੀ ਜਿੱਤ ਹੋਰ ਜ਼ਿਆਦਾ ਗੂੜ੍ਹੀ ਹੋਏਗੀ ਹਲੇ।
ਠੀਕ ਹੈ ਜੀ। ਠੀਕ ਹੈ। ਦੇਖਦੇ ਹੋ ਤੁਸੀਂ, ਪਹਿਲੇ ਰਾਊਂਡ ਤੋਂ ਹੀ ਲੀਡ ਬਰਕਰਾਰ ਹੈ ਜੀ।
ਭਾਜੀ, ਪਹਿਲੇ ਤੋਂ ਹੋਵੇ ਚਾਹੇ ਚੌਦ੍ਹਵੇਂ ਤੋਂ, ਜਿੱਤਣੀ ਆਮ ਆਦਮੀ ਪਾਰਟੀ ਹੈ।
ਹਾਂਜੀ,
ਇੱਕ ਨੰਬਰ ਸਾਡਾ ਬਟਨ ਸੀ ਤੇ ਇੱਕ ਨੰਬਰ ਦਬਾਇਆ ਤੇ ਇੱਕ ਨੰਬਰ 'ਚ ਜਿੱਤਾਂਗੇ।
ਠੀਕ ਹੈ ਜੀ।
ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੇਗੀ, ਜਿਹੜੀ ਤੁਸੀਂ ਆਪ ਸਾਰਾ ਕੁਝ ਵੇਖਦੇ ਆ ਰਹੇ ਹੋ। ਸਾਰੀਆਂ ਪਾਰਟੀਆਂ ਕਹਿੰਦੀਆਂ ਸੀ ਜਿਹੜੀ ਪੱਛਮੀ ਚੋਣ ਹੈ, ਇੱਥੋਂ ਸਾਰਾ ਕੁਝ ਸਰਕਲ ਪੈਦਾ ਹੋਣਾ ਹੈ ਕਿ ਕਿਹਦੀ ਸਰਕਾਰ ਦੋ ਹਜ਼ਾਰ ਸਤਾਈ ਚ ਆਏਗੀ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਇਲੈਕਸ਼ਨ ਦੇ ਨਾਲ ਨਾਲ ਰਹੇ ਹੋ।
ਹਾਂਜੀ,
ਤੁਸੀਂ ਅੱਜ ਤੱਕ ਪੱਛਮੀ ਜ਼ਮੀਨੀ ਚੋਣ ਹੋਈ ਹੈ, ਜ਼ਮੀਨੀ ਚੋਣ ਦੇ ਵੀ ਧੱਕੇ ਹੁੰਦੇ ਆਏ ਹੈ। ਇਸ ਜ਼ਮੀਨੀ ਚੋਣ ਦੇ ਵਿੱਚ ਤੁਸੀਂ ਕੋਈ ਧੱਕਾ ਵੇਖਿਆ?
ਠੀਕ ਹੈ ਜੀ।
ਇੱਕ ਪੁਆਇੰਟ ਧੱਕਾ ਵੇਖਿਆ? ਬੜੇ ਪਿਆਰ ਦੇ ਨਾਲ ਵੋਟਾਂ ਪਈਆਂ, ਤਾਂ ਅਸੀਂ ਇੰਨੇ ਪਿਆਰ ਨਾਲ ਜੇ ਵੋਟਾਂ ਪਈਆਂ, ਜੇ ਉਹਦੇ ਧੱਕਾ ਨਹੀਂ ਹੋਇਆ, ਕੁਝ ਨਹੀਂ ਹੋਇਆ, ਸਾਰਾ ਕੁਝ ਨਹੀਂ ਹੋਇਆ, ਇਹ ਤੋਂ ਵੱਡੀ ਤੁਸੀਂ ਜਿੱਤ ਕੀ ਸਮਝ ਸਕਦੇ ਹੋ? ਇੰਨੇ ਪਿਆਰ ਦੇ ਨਾਲ, ਇੰਨੇ ਉਹਦੇ ਨਾਲ ਜੇ ਵੋਟਾਂ ਪੈ ਗਈਆਂ ਤੇ ਜਿੱਤ ਹੋ ਗਈ, ਹੋਰ ਕੀ ਚਾਹੀਦਾ? ਉੱਪਰ ਵਾਲੇ ਦਾ ਸ਼ੁਕਰਾਨਾ ਕਰਦੇ ਹਾਂ।
ਤਕਰੀਬਨ ਅੱਠ ਰਾਊਂਡ ਖੁੱਲ ਚੁੱਕੇ ਨੇ ਤੇ ਤਕਰੀਬਨ ਪੈਂਤੀ ਛੱਤੀ ਸੌ ਦੀ ਲੀਡ ਹੈ, ਤੇ ਆ ਲੀਡ ਹੋਰ ਅੱਗੇ ਵਧਣ ਵਾਲੀ ਹੈ ਜੀ।
ਭਾਜੀ, ਸੱਤ ਹਜ਼ਾਰ ਤੋਂ ਉੱਪਰ ਲੀਡ ਜਾਏਗੀ, ਸੱਤ ਹਜ਼ਾਰ ਪਲੱਸ ਲੀਡ ਜਾਵਾਂਗੇ, ਆਪ ਹੋ ਕੇ ਆਵਾਂਗੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਠੋਕ ਵਜਾ ਕੇ ਬਣਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।